ਲੈ ਆਪਾਂ ਕਾਂਗਰਸੀ ਵੇਲੇ ਆਪਾਂ ਇੱਕ ਮੌਕਾ ਇਹ ਸਰਕਾਰ ਨੂੰ ਦਈਏ। ਅਸੀਂ ਹੱਥ ਜੋੜ ਜੋੜ ਕੇ ਭੈਣਾਂ ਗਾੜੀ, ਆਪਣੇ ਵੀਰਾਂ ਗਾੜੀ ਇਹਨਾਂ ਨੂੰ ਵੋਟਾਂ ਪਵਾਈਆਂ। ਇਹਨਾਂ ਦੇ ਆਸ ਰੱਖੀ ਸੀ ਆਪਾਂ ਵੀ ਸਾਡਾ ਘਰ ਦਾ ਚੁੱਲ੍ਹਾ ਬਾਲਣਗੇ, ਪਰ ਇਹਨਾਂ ਇਹ ਨਹੀਂ ਬਾਲਿਆ। ਜ਼ੋਰ ਤੇ ਪਿੱਟੋ, ਹਾਏ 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 ਹਾਏ। ਲਾਲਜੀਤ ਮਰ ਗਿਆ, ਹਾਏ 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 ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਹ ਭਵਿੱਖ 'ਚ ਵੀ ਤੁਹਾਡਾ ਫਿਰ ਇਹ ਤੋਂ ਬਾਅਦ ਹੁਣ ਕਦੋਂ ਕੀ ਪ੍ਰੋਗਰਾਮ ਹੈ ਤੁਹਾਡਾ ਜੀ?
ਸਾਡਾ ਭਵਿੱਖ ਵਿੱਚ ਪ੍ਰੋਗਰਾਮ ਦਿਨ ਤੋਂ ਦਿਨ ਜਿੱਦਾਂ ਸਾਡੇ ਨਾਲ ਲਾਰੇ ਲਾਊਗਾ, ਅਸੀਂ ਚੜ੍ਹਦੀ ਸੂਰਜ ਨਾਲ ਨਵਾਂ ਪਲਾਨ ਕੋਈ ਨਾ ਕੋਈ ਕਰਕੇ ਰੋਜ਼ ਸਿਆਪਾ ਕਰਾਂਗੇ। ਪੱਟੀ ਲੋਕਾਂ ਨੂੰ ਇਹਦੀਆਂ ਕਰਤੂਤਾਂ ਤੇ ਇਹਦੀਆਂ ਕਰਤੂਤਾਂ ਜਾਣੂ ਕਰਾਵਾਂਗੇ ਵੀ ਸਾਡੇ ਨਾਲ ਲਾਰੇ ਲਾ ਲਿਆ। ਅਸੀਂ ਅਕਾਲੀਆਂ ਦੇ ਵਾਰੀ ਜਾਂਦੇ ਸੀ ਉਹਨਾਂ ਦੇ ਘਰ, ਕਾਂਗਰਸੀ ਵੀ ਜਾਂਦੇ, ਪਰ ਸਾਡੇ ਨਾਲ ਇੰਨਾ ਦਗਾ ਨਹੀਂ ਕੀਤਾ। ਮੁੱਖ ਮੰਤਰੀ ਬਾਦਲ ਦੇ ਘਰ ਧਰਨਾ ਲੈ ਕੇ ਗਏ ਸੀ ਇੱਕ ਵਾਰੀ, ਉਹਨਾਂ ਨੇ ਸਾਨੂੰ ਚਾਹ ਪੁੱਛੀ, ਪਾਣੀ ਪੁੱਛੀ। ਇਹਨੇ ਸਾਡੇ ਗੁਰਦੁਆਰੇ ਇੱਕ ਦਿਨ ਲੰਗਰ ਵੀ ਬੰਦ ਕਰਾਤਾ। ਇੱਕ ਦਿਨ ਆਪਣੀ ਹਵੇਲੀ ਦਾ ਉਹਨੇ ਕੁੰਡਾ ਵੀ ਮਾਰ ਲਿਆ। ਸਾਡੇ ਲੋਕ ਬਾਥਰੂਮ ਕਰਨ ਵਾਸਤੇ ਜਾਂਦੇ ਸੀ, ਪਾਣੀ ਪੀਣ ਵਾਸਤੇ ਜਾਂਦੇ ਸੀ।
ਤੋ- ਇਹਨਾਂ ਦਾ ਬਾਅਦ ਜਿਹੜਾ ਤੁਹਾਡੀ ਹੋਰ ਕੋਈ ਸਰਕਾਰ ਕੋਲ ਕੋਈ ਮੰਗ?
ਇੰਨਾ ਕਮੈਂਟ ਮੰਤਰੀ ਆ।
ਸਾਡੀ ਮੰਗ ਇਕੱਲੀ ਬਹਾਲੀ ਦੀ ਆ, ਸਾਨੂੰ ਬਹਾਲ ਕੀਤਾ ਜਾਵੇ, ਸਾਡੀ ਹੋਰ ਕੋਈ ਮੰਗ ਨਹੀਂ, ਸਾਨੂੰ ਬਹਾਲ ਕੀਤਾ ਜਾਵੇ।
ਇਹ ਬਹਾਲੀ ਤੱਕ ਤੁਹਾਡਾ ਕੀ ਸਾਰਾ ਮਸਲਾ ਜੀ? ਮਤਲਬ ਸਸਪੈਂਡ ਕਿਹੜੀ ਗੱਲੋਂ ਹੋਏ ਤੁਸੀਂ?
ਬਸ ਛੋਟੀਆਂ ਛੋਟੀਆਂ ਸ਼ਿਕਾਇਤਾਂ ਕਰਕੇ ਜਾਂ ਨਜਾਇਜ਼ ਰਿਪੋਰਟਾਂ ਕਰਕੇ ਅਸੀਂ ਮਹਿਕਮੇ ਚੋਂ ਕੱਢੇ ਹੋਏ ਆ। ਅਸੀਂ ਬਹਾਲੀ ਦੀ ਮੰਗ ਕਰਦੇ ਹਾਂ।
ਤੋ ਸਾਥੀਓ, ਇਹ ਸਨ ਲਾਲਜੀਤ ਭੁੱਲਰ ਸਿੰਘ, ਜਿਨ੍ਹਾਂ ਦੇ ਘਰ ਅੱਗੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਵਰਕਰਾਂ ਨੇ ਜੋ ਧਰਨਾ ਲਾਇਆ ਹੈ। ਗਰਾਊਂਡ ਮੀਡੀਆ ਲਈ ਅਵਤਾਰ ਸਿੰਘ ਪੱਟੀ।
ਜਾਣ ਕੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦ ਪਿੱਟੋ, ਹਾਏ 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 ਹਾਏ। ਲਾਲਜੀਤ ਮਰਿਆ ਜਾਣ ਕੇ ਥੱਲੇ ਆਣਗੇ, ਸਾਰੇ ਤੇਰੇ ਕੰਮ ਨਿਕੰਮੇ, ਫੇਰ ਕਰੇਗੀ ਖਾੜ ਕੁਜੰਮੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਓਏ ਬੱਚੇ ਨੂੰ ਹਵਾ ਦੇ ਦੋ ਉਹਨੂੰ, ਛੇਤੀ ਅੱਗ ਫੜੋ। ਮੁਰਦਾਬਾਦ, ਮੁਰਦਾਬਾਦ। ਸੁਣ ਲੈ ਗੱਲ।
ਮੰਤਰੀ ਲਾਲਜੀਤ ਮਰ ਗਿਆ,
ਮਰ ਗਿਆ। ਆ ਤੇ ਵੀਡੀਓ ਬਣਾ ਕਰਦੇ ਆ।
ਉਹ ਨਾਲੀ ਚ ਪਾ ਦਿਓ ਓਏ ਇਹਦੀਆਂ ਹੱਡੀਆਂ।
ਭੋਲੇ ਨਾਲ ਰੱਖਦੇ ਸਾਈਡਾਂ।
ਮਰ ਗਿਆ ਈ ਓਏ। ਉਹ ਬੜਾ ਮਾੜਾ ਸੀ। ਅੱਗ ਲੱਗੀ ਨਹੀਂ ਇਹੋ ਜਿਹੀ ਪਾਪੀ ਨੂੰ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ,
ਭਾਜੀ, ਇੱਕ ਮਿੰਟ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਲੈ ਆਪਾਂ ਕਾਂਗਰਸੀ ਵੇਲੇ ਆਪਾਂ ਇੱਕ ਮੌਕਾ ਇਹ ਸਰਕਾਰ ਨੂੰ ਦਈਏ। ਅਸੀਂ ਹੱਥ ਜੋੜ ਜੋੜ ਕੇ ਭੈਣਾਂ ਗਾੜੀ, ਆਪਣੇ ਵੀਰਾਂ ਗਾੜੀ ਇਹਨਾਂ ਨੂੰ ਵੋਟਾਂ ਪਵਾਈਆਂ। ਇਹਨਾਂ ਦੇ ਆਸ ਰੱਖੀ ਸੀ ਆਪਾਂ ਵੀ ਸਾਡਾ ਘਰ ਦਾ ਚੁੱਲ੍ਹਾ ਬਾਲਣਗੇ, ਪਰ ਇਹਨਾਂ ਇਹ ਨਹੀਂ ਬਾਲਿਆ। ਜ਼ੋਰ ਤੇ ਪਿੱਟੋ, ਹਾਏ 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 ਹਾਏ। ਲਾਲਜੀਤ ਮਰ ਗਿਆ, ਹਾਏ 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 ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ, ਭਵਿੱਖ 'ਚ ਵੀ ਤੁਹਾਡਾ ਫਿਰ ਇਹ ਤੋਂ ਬਾਅਦ ਹੁਣ ਕਦੋਂ ਕੀ ਪ੍ਰੋਗਰਾਮ ਹੈ ਤੁਹਾਡਾ ਜੀ?
ਸਾਡਾ ਭਵਿੱਖ ਵਿੱਚ ਪ੍ਰੋਗਰਾਮ ਦਿਨ ਤੋਂ ਦਿਨ ਜਿੱਦਾਂ ਸਾਡੇ ਨਾਲ ਲਾਰੇ ਲਾਊਗਾ, ਅਸੀਂ ਚੜ੍ਹਦੀ ਸੂਰਜ ਨਾਲ ਨਵਾਂ ਪਲਾਨ ਕੋਈ ਨਾ ਕੋਈ ਕਰਕੇ ਰੋਜ਼ ਸਿਆਪਾ ਕਰਾਂਗੇ। ਪੱਟੀ ਲੋਕਾਂ ਨੂੰ ਇਹਦੀਆਂ ਕਰਤੂਤਾਂ ਤੇ ਇਹਦੀਆਂ ਕਰਤੂਤਾਂ ਜਾਣੂ ਕਰਾਵਾਂਗੇ ਵੀ ਸਾਡੇ ਨਾਲ ਲਾਰੇ ਲਾ ਲਿਆ। ਅਸੀਂ ਅਕਾਲੀਆਂ ਦੇ ਵਾਰੀ ਜਾਂਦੇ ਸੀ ਉਹਨਾਂ ਦੇ ਘਰ, ਕਾਂਗਰਸੀ ਵੀ ਜਾਂਦੇ, ਪਰ ਸਾਡੇ ਨਾਲ ਇੰਨਾ ਦਗਾ ਨਹੀਂ ਕੀਤਾ। ਮੁੱਖ ਮੰਤਰੀ ਬਾਦਲ ਦੇ ਘਰ ਧਰਨਾ ਲੈ ਕੇ ਗਏ ਸੀ ਇੱਕ ਵਾਰੀ, ਉਹਨਾਂ ਨੇ ਸਾਨੂੰ ਚਾਹ ਪੁੱਛੀ, ਪਾਣੀ ਪੁੱਛੀ। ਇਹਨੇ ਸਾਡੇ ਗੁਰਦੁਆਰੇ ਇੱਕ ਦਿਨ ਲੰਗਰ ਵੀ ਬੰਦ ਕਰਾਤਾ। ਇੱਕ ਦਿਨ ਆਪਣੀ ਹਵੇਲੀ ਦਾ ਉਹਨੇ ਕੁੰਡਾ ਵੀ ਮਾਰ ਲਿਆ। ਸਾਡੇ ਲੋਕ ਬਾਥਰੂਮ ਕਰਨ ਵਾਸਤੇ ਜਾਂਦੇ ਸੀ, ਪਾਣੀ ਪੀਣ ਵਾਸਤੇ ਜਾਂਦੇ ਸੀ।
ਤੋ- ਇਹਨਾਂ ਦਾ ਬਾਅਦ ਜਿਹੜਾ ਤੁਹਾਡੀ ਹੋਰ ਕੋਈ ਸਰਕਾਰ ਕੋਲ ਕੋਈ ਮੰਗ?
ਇੰਨਾ ਕਮੈਂਟ ਮੰਤਰੀ ਆ।
ਸਾਡੀ ਮੰਗ ਇਕੱਲੀ ਬਹਾਲੀ ਦੀ ਆ, ਸਾਨੂੰ ਬਹਾਲ ਕੀਤਾ ਜਾਵੇ, ਸਾਡੀ ਹੋਰ ਕੋਈ ਮੰਗ ਨਹੀਂ, ਸਾਨੂੰ ਬਹਾਲ ਕੀਤਾ ਜਾਵੇ।
ਇਹ ਬਹਾਲ- ਬਹਾਲੀ ਤੱਕ ਤੁਹਾਡਾ ਕੀ ਸਾਰਾ ਮਸਲਾ ਜੀ? ਮਤਲਬ ਸਸਪੈਂਡ ਕਿਹੜੀ ਗੱਲੋਂ ਹੋਏ ਤੁਸੀਂ?
ਬਸ ਛੋਟੀਆਂ ਛੋਟੀਆਂ ਸ਼ਿਕਾਇਤਾਂ ਕਰਕੇ ਜਾਂ ਨਜਾਇਜ਼ ਰਿਪੋਰਟਾਂ ਕਰਕੇ ਅਸੀਂ ਮਹਿਕਮੇ ਚੋਂ ਕੱਢੇ ਹੋਏ ਆ। ਅਸੀਂ ਬਹਾਲੀ ਦੀ ਮੰਗ ਕਰਦੇ ਹਾਂ।
ਤੋ ਸਾਥੀਓ, ਇਹ ਸਨ ਲਾਲਜੀਤ ਭੁੱਲਰ ਸਿੰਘ, ਜਿਨ੍ਹਾਂ ਦੇ ਘਰ ਅੱਗੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਵਰਕਰਾਂ ਨੇ ਜੋ ਧਰਨਾ ਲਾਇਆ ਹੈ। ਗਰਾਊਂਡ ਮੀਡੀਆ ਲਈ ਅਵਤਾਰ ਸਿੰਘ ਪੱਟੀ।